ਸਤਿਗੁਰੂ ਹੈ ਨਾ, ਉਹ ਪੂਰਾ ਪਾਤਸ਼ਾਹ ਹੈ। ਇੱਕ ਗੱਲ ਹੋਰ ਤੁਹਾਨੂੰ ਚੇਤੇ ਕਰਾ ਦਿਆਂ, ਜਦੋਂ ਜਹਾਂਗੀਰ ਬਾਦਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮਿਲਿਆ ਆਗਰੇ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਰਿਹਾ। ਇੱਕ ਪਾਸੇ ਤੰਬੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਲੱਗਿਆ, ਇੱਕ ਪਾਤਸ਼ਾਹ ਇੱਕ ਪਾਸੇ ਤੰਬੂ ਲਾਇਆ ਮੁਗਲ ਬਾਦਸ਼ਾਹ ਜਹਾਂਗੀਰ ਨੇ ਆਪਣਾ। ਤੁਹਾਨੂੰ ਪਤਾ ਇਤਿਹਾਸ ਵਿੱਚ ਇੱਕ ਸਾਖੀ ਆਉਂਦੀ ਹੈ ਘਾਹੀ ਸਿੱਖ ਦੀ। ਉਹ ਸਿੱਖ ਨਾ ਘਾਹ ਵੱਢ ਕੇ ਲੈ ਕੇ ਆਇਆ। ਹੁਣ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਤੰਬੂ ਅੱਗੇ ਵੀ ਸਿੱਖਾਂ ਦੇ ਪਹਿਰੇ ਨੇ, ਮੁਗਲ ਬਾਦਸ਼ਾਹ ਜਹਾਂਗੀਰ ਦੇ ਤੰਬੂ ਅੱਗੇ ਵੀ ਉਹਦੇ ਨੌਕਰਾਂ ਚਾਕਰਾਂ ਦੇ ਪਹਿਰੇ ਨੇ। ਭੱਜਿਆ ਭੱਜਿਆ ਆਇਆ, ਕਹਿੰਦਾ ਵੀ ਸੁਣਿਆ ਸੱਚੇ ਪਾਤਸ਼ਾਹ ਇੱਥੇ ਆਏ ਨੇ, ਸੁਣਿਆ ਸੱਚੇ ਪਾਤਸ਼ਾਹ ਇੱਥੇ ਆਏ ਨੇ, ਪਰਾਂ ਹੋਵੋ, ਮੈਂ ਅਸੀਂ ਦਰਸ਼ਨ ਕਰਨੇ, ਦੱਸੋ ਕਿਹੜਾ ਤੰਬੂ ਹੈ? ਉਹ ਕਹਿੰਦੇ ਜੀ ਆਹ ਬਾਦਸ਼ਾਹ ਦਾ ਤੰਬੂ ਹੈ। ਘਾਹੀ ਸਿੱਖ ਅੰਦਰ ਗਿਆ। ਹੁਣ ਅੰਦਰ ਤਾਂ ਬੈਠਾ ਸੀ ਜਹਾਂਗੀਰ ਬਾਦਸ਼ਾਹ, ਦੁਨੀਆ ਦਾ ਬਾਦਸ਼ਾਹ। ਇੱਕ ਪੈਸਾ ਰੱਖਿਆ, ਬੇਨਤੀ ਕੀਤੀ, ਤੁਸੀਂ ਹੋ ਦੁਨੀਆ ਵਾਹਿਗੁਰੂ, ਤੁਸੀਂ ਹੋ ਸੱਚੇ ਪਾਤਸ਼ਾਹ, ਮੇਰੀ ਬੰਦ ਖਲਾਸੀ ਕਰੋ, ਮੈਨੂੰ ਜੀਵਨ ਮੁਕਤੀ ਬਖਸ਼ੋ। ਬਾਦਸ਼ਾਹ ਨੇ ਹੱਥ ਖੜੇ ਕਰ ਦਿੱਤੇ ਸੀ। ਉਹ ਮੈਂ ਤਾਂ ਭਾਈ ਸੰਸਾਰ ਦਾ, ਦੁਨੀਆ ਦਾ, ਇਹਨਾਂ ਲੋਕਾਂ ਦਾ ਬਾਦਸ਼ਾਹ, ਸੱਚੇ ਪਾਤਸ਼ਾਹ ਤਾਂ ਉਹ ਸਾਹਮਣੇ ਤੰਬੂ ਹੈ, ਜਾਂ ਉੱਥੇ ਚਲਿਆ ਜਾ, ਮੈਂ ਤੈਨੂੰ ਦੌਲਤ ਦੇ ਸਕਦਾ ਖਜ਼ਾਨੇ ਚੋਂ, ਤੇਰੀ ਗਰੀਬੀ ਦੂਰ ਕਰ ਸਕਦਾ, ਪਰ ਮੈਂ ਤੈਨੂੰ ਮੁਕਤ ਨਹੀਂ ਕਰ ਸਕਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇ ਘਰ ਦੀ ਵਡਿਆਈ, ਮਹੱਤਤਾ। ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਪੂਰਾ ਪਾਤਸ਼ਾਹੋ ਸਿੰਮਲ ਸਫਲ ਸੰਗ ਲੀਣ, ਸਿੰਮਲ ਸੰਗ ਸਫਲ ਸਲੀਣਾ। ਗੁਰੂ ਤਾਂ ਐਸਾ ਪਾਤਸ਼ਾਹ ਹੋਏ ਭਾਈ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ।